ਵਾਹਿਗੁਰੂ ਸਾਹਿਬ ਜੀ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਲੋਕ ਮਹੱਲਾ ਨੌਵਾਂ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵੈਰਾਗਮਈ ਬਾਣੀ ਦੀ ਸੰਥਿਆ ਸਰਵਣ ਕਰ ਰਹੇ ਹਾਂ। ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਪੰਜਾਵੀਂ ਪੌੜੀ ਤੋਂ ਸੰਥਿਆ ਆਰੰਭ ਹੋਵੇਗੀ, ਨਾਲ ਸੰਪੂਰਨਤਾ ਹੋਵੇਗੀ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਰਾਮ ਗਇਓ, ਗਇਓ ਗੱਗਾ ਈੜੀ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ, ਊੜਾ ਲੰਮਾ ਕਰਕੇ ਬੋਲਣਾ ਹੈ ਓ ਗਇਓ, ਇੱਥੇ ਯਮਕੀ ਲੱਗੇਗੀ। ਰਾਵਣ ਨੰਨੇ ਔਂਕੜ ਗਇਓ, ਇੱਥੇ ਵਿਸ਼ਰਾਮ। ਜਾ ਕੋ ਜੱਜੇ ਕੰਨਾ ਜਾ ਬੋਲ ਕੇ ਵਿੱਚ ਡਹਿ ਦੇਣੀ ਹੈ, ਕੱਕਾ ਊੜੇ ਔਂਕੜ ਕਉ ਜਾ ਕਉ ਇਕੱਠਾ ਬੋਲਣਾ ਹੈ। ਇੱਥੇ ਆਪਾਂ ਠਮਕੀ ਲਾ ਦੇਵਾਂਗੇ। ਬਹੁ ਪਰਵਾਰ ਕਹੋ ਨਾਨਕ, ਇੱਥੇ ਜਮਕੀ ਥਿਰ ਕਛ ਨਹੀਂ, ਇੱਥੇ ਵਿਸ਼ਰਾਮ। ਸੁਪਨੇ ਨੰਨੇ ਲਾ ਜਿਉ ਸੰਸਾਰ। ਚਿੰਤਾ, ਇੱਥੇ ਆਪਾਂ ਜਮਕੀ ਲਾਵਾਂਗੇ। ਤਾ ਕੀ ਕੀਜੀਐ, ਤਾ ਕੀ ਵੱਖ ਬੋਲਣਾ, ਤਾ ਕੀ ਇਕੱਠਾ ਨਹੀਂ ਬੋਲਣਾ, ਤਾ ਕੀ ਵੱਖ ਵੱਖ ਕਰਕੇ ਬੋਲ ਦੇਣਾ ਹੈ। ਕੀਜੀਐ ਐੜੇ ਦਲਾਵਾਂ, ਇੱਥੇ ਵਿਸ਼ਰਾਮ। ਜੋ ਅਨ ਹੋਣੀ, ਐੜਾ ਨੰਨਾ ਅਨ, ਨਾਣਾ ਨਹੀਂ ਲਾਉਣਾ, ਨੰਨਾ ਲਾਉਣਾ ਹੈ। ਹੋਣੀ ਹਾਹੇ ਹੋੜਾ ਹੋ, ਨੰਨੇ ਬਿਹਾਰੀ ਹੋਣੀ, ਅਨ ਹੋਣੀ, ਨੰਨੇ ਲੱਗੇ ਨੇ ਨਾਣੇ ਨਹੀਂ ਲਾਉਣੇ, ਅਨ ਹੋਣੀ ਇਕੱਠਾ ਬੋਲਣਾ ਹੈ। ਹੋਏ ਈੜੀ ਸਿਹਾਰੀ। ਇਹ ਮਾਰਗ ਸੰਸਾਰ ਕੋ, ਇੱਥੇ ਵਿਸ਼ਰਾਮ। ਨਾਨਕ ਇੱਥੇ ਠਮਕੀ, ਥਿਰ ਨਹੀਂ ਕੋਏ ਈੜੀ ਸਿਹਾਰੀ। ਜੋ ਉਪਜਿਓ ਊੜਾ ਖੁੱਲੇ ਮੂੰਹ ਵਾਲਾ, ਸੋ ਬਿਨਸ ਹੈ, ਇੱਥੇ ਵਿਸ਼ਰਾਮ। ਪਰੋ ਆਜ ਕੇ ਕਾਲ, ਕਾਲ ਭਾਰਾ ਬੋਲਣਾ ਹੈ। ਨਾਨਕ ਇੱਥੇ ਜਮਕੀ। ਹਰ ਗੁਣ ਗੱਗੇ ਔਂਕੜ ਨੰਨਾ ਗੁਣ, ਗਾਏ ਈੜੀ ਸਿਹਾਰੀ, ਲੇ ਲੱਲੇ ਲਾਂ ਲਾਉਣੀ ਹੈ, ਇੱਥੇ ਵਿਸ਼ਰਾਮ। ਛਾੜ ਸਗਲ ਜੰਜਾਲ। ਦੋਹਰਾ। ਬਾਲ ਪੋਲਾ ਬੋਲਣਾ ਹੈ। ਛੁਟਕਿਓ ਊੜਾ ਖੁੱਲੇ ਮੂੰਹ ਵਾਲਾ, ਛੱਛੇ ਔਂਕੜ ਉੱਤੇ ਅਧਕ ਟੈਂਕਾ, ਕੱਕੇ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ, ਛੁਟਕਿਓ। ਇੱਥੇ ਆਪਾਂ ਜਮਕੀ ਲਾਵਾਂਗੇ। ਬੰਧਨ ਧੱਦਾ ਭਾਰਾ ਬੋਲਣਾ ਹੈ। ਪਰੇ ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਕਛੂ ਨਾ ਨੰਨਾ ਮੁਕਤਾ, ਹੋਤ ਉਪਾਏ ਈੜੀ ਸਿਹਾਰੀ। ਕਹੋ ਨਾਨਕ ਇੱਥੇ ਜਮਕੀ ਲਾਵਾਂਗੇ। ਆਬ ਪੋਲਾ ਬੋਲਿਆ ਜਾਵੇਗਾ। ਓਟ ਹਰ ਇੱਥੇ ਵਿਸ਼ਰਾਮ। ਗਾਜ ਗੱਜ ਪੋਲਾ ਬੋਲਿਆ ਜਾਵੇਗਾ। ਜਿਉ ਹੋ ਸਹਾਇ, ਹਾਏ ਊੜਾ ਹੋ ਲੰਮਾ ਕਰਕੇ ਬੋਲਣਾ, ਹਾਏ ਔਂਕੜ ਹੋ ਸੰਕੋਚ ਕੇ ਹੋ ਹੋ ਸਹਾਇ ਈੜੀ ਸਿਹਾਰੀ। ਬਾਲ ਪੋਲਾ ਬੋਲਣਾ ਹੈ। ਹੋਆ ਇੱਥੇ ਜਮਕੀ। ਬੰਧਨ ਛੁੱਟੇ ਛੁੱਟੇ ਛੱਛੇ ਤੇ ਅਧਿਕ ਇੱਥੇ ਵਿਸ਼ਰਾਮ। ਸਭ ਕਿਛ ਹੋਤ ਉਪਾਇ ਈੜੀ ਸਿਹਾਰੀ। ਨਾਨਕ ਇੱਥੇ ਜਮਕੀ। ਸਭ ਕਿਛ ਤੁਮਰੈ ਹਾਥ ਮੈਂ ਇੱਥੇ ਵਿਸ਼ਰਾਮ। ਤੁਮ ਹੀ ਤੁਮ ਵੱਖ ਬੋਲਣਾ, ਹੀ ਵੱਖ ਬੋਲਣਾ। ਹੋਤ ਸਹਾਇ ਈੜੀ ਸਿਹਾਰੀ। ਸੰਗ ਸਖਾ ਸਖਾ ਪੋਲਾ ਬੋਲਣਾ। ਸਭ ਤਜ ਗਏ ਈੜੀ ਲਾਂ ਇੱਥੇ ਵਿਸ਼ਰਾਮ। ਕੋ ਨ ਨਿਭਿਓ ਸਾਥ। ਕਹੋ ਨਾਨਕ ਇੱਥੇ ਆਪਾਂ ਜਮਕੀ ਲਾਵਾਂਗੇ। ਇਹ ਬੇਪਤ ਮੈਂ ਇੱਥੇ ਵਿਸ਼ਰਾਮ। ਟੇਕ ਏਕ ਇੱਥੇ ਠਮਕੀ। ਰਘਨਾਥ ਘੱਗੇ ਦੀ ਔਂਕੜ ਨਹੀਂ ਲਾਉਣੀ, ਘੱਗਾ ਮੁਕਤਾ ਹੈ। ਨਾਮ ਰਹਿਓ ਇੱਥੇ ਜਮਕੀ। ਸਾਧੂ ਰਹਿਓ ਇੱਥੇ ਵਿਸ਼ਰਾਮ। ਰਹਿਓ ਇੱਥੇ ਠਮਕੀ। ਗੁਰ ਗੋਬਿੰਦ ਦੱਦੇ ਦੇ ਨਾਲ। ਕਹੋ ਨਾਨਕ ਇੱਥੇ ਜਮਕੀ। ਇਹ ਜਗਤ ਮੈਂ ਇੱਥੇ ਵਿਸ਼ਰਾਮ। ਕਿਨ ਜਪਿਓ ਗੁਰ ਮੰਤ ਰਾਮ ਨਾਮ ਇੱਥੇ ਜਮਕੀ। ਉਰ ਮੈਂ ਗਹਿਓ ਇੱਥੇ ਵਿਸ਼ਰਾਮ। ਜਾ ਕੈ ਵੱਖ ਵੱਖ ਬੋਲਣਾ। ਸਾਮ ਪੋਲਾ ਬੋਲਣਾ। ਨਹੀਂ ਕੋਏ ਈੜੀ ਸਿਹਾਰੀ। ਜਿਹ ਸਿਮਰਤ ਇਥੇ ਜਮ ਕੀ ਸੰਕਟ ਮਿਟੈ, ਇਥੇ ਵਿਸ਼ਰਾਮ ਦਰਸ ਤੁਹਾਰੋ ਹੋਏ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਾਮ ਨਹੀਂ ਕੋਏ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।